ਜੇ ਆਪਣਿਆਂ ਦੀ ਕਦਰ ਕਰਨੀ ਆ ਤਾਂ ਆਹ ਚੀਜ਼ ਹਮੇਸ਼ਾ ਆਪਣੇ ਨਾਲ ਰੱਖੋ, ਨਹੀਂ ਤਾਂ ਫਿਰ ਕੋਈ ਫਾਇਦਾ ਨਹੀਂ ਕਿਸੇ ਦੀ ਕਦਰ ਕਰਨ ਦਾ। ਤੁਸੀਂ ਅਕਸਰ ਵੇਖਿਆ ਹੋਣਾ ਕਿ ਬਹੁਤ ਸਾਰੇ ਲੋਕ ਜਦੋਂ ਉਹਨਾਂ ਦੇ ਆਪਣੇ ਉਹਨਾਂ ਤੋਂ ਦੂਰ ਚਲ ਜਾਂਦੇ ਨੇ, ਯਾਨੀ ਕਿ ਸੰਸਾਰ ਤੋਂ ਹੀ ਛੱਡ ਕੇ ਚਲ ਜਾਂਦੇ ਨੇ, ਫਿਰ ਬਹੁਤ ਸਾਰੇ ਸੱਜਣ ਉਹਨਾਂ ਦੇ ਵਿਰਾਗ ਦੇ ਵਿੱਚ ਬੜੇ ਦੁਖੀ ਹੁੰਦੇ ਨੇ, ਉਹਨੂੰ ਯਾਦ ਕਰਦੇ ਨੇ, ਉਹਦੀਆਂ ਗੱਲਾਂ ਨੂੰ ਯਾਦ ਕਰਦੇ ਨੇ, ਉਹਦੀਆਂ ਚੀਜ਼ਾਂ ਨੂੰ ਵੇਖ-ਵੇਖ ਕੇ ਉਹਦੇ ਨਾਲ ਪਿਆਰ ਕਰਦੇ ਨੇ, ਉਹਦੇ ਨਾਲ ਗੱਲ ਕਰਦੇ ਨੇ, ਉਸ ਸਮੇਂ 'ਚ ਚਲੇ ਜਾਂਦੇ ਨੇ ਜਿਹੜੇ ਸਮੇਂ 'ਚ ਉਹ ਚੀਜ਼ਾਂ ਵਾਪਰੀਆਂ ਹੁੰਦੀਆਂ ਨੇ ਜਾਂ ਜਿਸ ਸਮੇਂ 'ਚ ਉਹ ਚੀਜ਼ਾਂ ਲਈਆਂ ਹੁੰਦੀਆਂ ਨੇ, ਜਿਹੜੇ ਹਾਲਾਤਾਂ 'ਚ ਲਈਆਂ ਹੁੰਦੀਆਂ ਨੇ। ਉਹ ਫਿਰ ਉਹ ਇਕੱਲੇ ਬੈਠੇ ਉਹਦੇ ਨਾਲ ਗੱਲਾਂ ਕਰਦੇ ਨੇ ਆਪਣੇ, ਚਾਹੇ ਕੋਈ ਵੀ ਹੋਵੇ ਜ਼ਿੰਦਗੀ ਦਾ, ਭਾਵੇਂ ਉਹ ਲਾਈਫ ਪਾਰਟਨਰ ਹੋਵੇ, ਚਾਹੇ ਧੀ ਪੁੱਤਰ ਹੋਵੇ ਜਾਂ ਮਾਂ ਬਾਪ ਹੋਵੇ ਜਾਂ ਕੋਈ ਵੀ ਰਿਸ਼ਤਾ ਹੋਵੇ, ਉਹ ਉਹਨੂੰ ਯਾਦ ਕਰਦਾ ਆ ਕਿ ਤੂੰ ਮੇਰੇ ਨਾਲ ਸਾਂ ਤੇ ਕਿੰਨਾ ਵਧੀਆ ਸੀ, ਉਦੋਂ ਆਪਾਂ ਆਹ ਕੀਤਾ, ਉਦੋਂ ਜੇ ਕੀਤਾ। ਪਤਾ ਨਹੀਂ ਉਹ ਕਿਹੜੀ ਹੀ ਦੁਨੀਆ 'ਚ ਚਲੇ ਜਾਂਦਾ ਹੈ ਮਨੁੱਖ, ਤੇ ਫਿਰ ਉਹਦੀਆਂ ਅੱਖਾਂ ਪਾਣੀ ਨਾਲ ਭਰ ਜਾਂਦੀਆਂ ਨੇ। ਫਿਰ ਉਹ ਰੋ ਕੇ ਹਲਕਾ ਫੁਲਕਾ ਹੋ ਕੇ ਆਪਣੇ ਆਪ ਨੂੰ ਦਿਲਾਸਾ ਦੇ ਕੇ ਕਿ ਨਹੀਂ, ਹੁਣ ਤੂੰ ਮੇਰੇ ਤੋਂ ਦੂਰ ਜਾ ਚੁੱਕਾ ਆ, ਹੁਣ ਤੂੰ ਮੇਰੇ ਕੋਲ ਨਹੀਂ ਆਉਣਾ। ਫਿਰ ਉਹ ਮਨ ਭਰ ਕੇ ਤੇ ਫਿਰ ਆਪਣੇ ਕੰਮ 'ਚ ਰੁੱਝ ਜਾਂਦਾ। ਬਹੁਤ ਸਾਰੇ ਸੱਜਣ ਇੰਜ ਕਰਦੇ ਨੇ। ਪਰ ਕੀ ਜੇ ਅਸੀਂ ਆਪਣਿਆਂ ਦੀ ਕਦਰ ਕਰਦੇ ਹਾਂ, ਜੇ ਸਾਨੂੰ ਆਪਣਿਆਂ ਨਾਲ ਪਿਆਰ ਆ, ਜਿਹੜੇ ਜਿਹੜੇ ਲੋਕਾਂ ਦੇ ਕੋਲ ਆਪਣੇ ਇਹੋ ਜਿਹੇ ਰਿਸ਼ਤੇ ਨੇ, ਉਹ ਕਿਰਪਾ ਕਰਕੇ ਜਿਉਂਦੇ ਜੀ ਇੱਕ ਦੂਜੇ ਦੀ ਇੱਜ਼ਤ ਕਰਿਆ ਕਰੋ, ਇੱਕ ਦੂਜੇ ਦੀ ਕਦਰ ਕਰਿਆ ਕਰੋ, ਇੱਕ ਦੂਜੇ ਨੂੰ ਸਮਝਿਆ ਕਰੋ, ਇੱਕ ਦੂਜੇ ਦੀਆਂ ਭਾਵਨਾਵਾਂ ਦਾ ਮਾਣ ਸਨਮਾਨ ਕਰਿਆ ਕਰੋ। ਕਰਨਾ ਵੀ ਚਾਹੀਦਾ ਆ। ਜੇ ਅਸੀਂ ਜਿਉਂਦੇ ਜੀ ਕਿਸੇ ਆਪਣੇ ਦੀਆਂ ਭਾਵਨਾਵਾਂ ਦਾ ਆਪਾਂ ਉਹਦੀ ਇੱਜ਼ਤ ਨਹੀਂ ਕਰਦੇ, ਮਾਣ ਹੀ ਨਹੀਂ ਕਰਦੇ, ਪਿਆਰ ਹੀ ਨਹੀਂ ਕਰਦੇ, ਅਸੀਂ ਇਹੋ ਕਰਦੇ ਰਹਿੰਦੇ, ਮੈਂ ਆਹ ਕੰਮ ਕਰ ਲਾਂ, ਉਹ ਕਰ ਲਾਂ, ਆਹ ਮੇਰੀ ਚੀਜ਼ ਰਹਿ ਗਈ, ਮੈਂ ਆਹ ਪ੍ਰਾਪਤ ਕਰ ਲਾਂ। ਫਿਰ ਇੰਜ ਕਰਦਿਆਂ ਕਰਦਿਆਂ ਜ਼ਿੰਦਗੀ ਦੇ ਵਿੱਚੋਂ ਸਾਡੇ ਆਪਣੇ ਸਾਨੂੰ ਛੱਡ ਜਾਂਦੇ ਨੇ। ਉਹ ਇੰਨੀ ਦੂਰ ਚਲ ਜਾਂਦੇ ਨੇ ਕਿ ਉਹਨਾਂ ਲਈ ਚੀਜ਼ਾਂ ਦੀ ਕੋਈ ਅਹਿਮੀਅਤ ਨਹੀਂ ਹੁੰਦੀ। ਜਿਨ੍ਹਾਂ ਦੀਆਂ ਭਾਵਨਾਵਾਂ ਦੇ ਕਰਕੇ ਆਪਾਂ ਪੂਰੀਆਂ ਨਹੀਂ ਕਰ ਸਕੇ ਹੁੰਦੇ ਜ਼ਿੰਦਗੀ 'ਚ, ਤਾਂ ਉਹ ਚੀਜ਼ਾਂ ਸਾਡੇ ਕੋਲ ਪਈਆਂ ਹੁੰਦੀਆਂ ਨੇ। ਅਸੀਂ ਉਹਨਾਂ ਨੂੰ ਕਹਿੰਦੇ ਹਾਂ, ਵੇਖ ਮੈਂ ਤੇਰੇ ਲਈ ਲੈ ਕੇ ਆਇਆ, ਇਹ ਚੀਜ਼ਾਂ ਤੈਨੂੰ ਮਿਸ ਕਰ ਰਹੀਆਂ ਨੇ, ਪਰ ਅਗਲੇ ਨੂੰ ਕੋਈ ਫਰਕ ਨਹੀਂ ਪੈਣਾ। ਉਹ ਇੱਕ ਫੋਟੋ ਦੇ ਵਿੱਚ, ਚਿੱਤਰ ਦੇ ਵਿੱਚ, ਜਿਸ ਮੂਡ ਦੇ ਵਿੱਚ ਬਣਿਆ ਬੈਠਾ ਹੁੰਦਾ ਆ ਜਾਂ ਚਿੱਤਰ ਬਣਿਆ ਬੈਠੀ ਹੁੰਦੀ ਆ, ਉਹ ਉਸੇ ਤਰ੍ਹਾਂ ਹੀ ਮੁਸਕਰਾ ਰਹੀ ਹੁੰਦੀ ਆ। ਤੇ ਕਈ ਵਾਰ ਇੰਜ ਲੱਗਦਾ ਕਿ ਜਿਵੇਂ ਉਹ ਸਾਡੇ 'ਤੇ ਹੱਸ ਰਿਹਾ ਹੋਵੇ ਜਾਂ ਹੱਸ ਰਹੀ ਹੋਵੇ ਕਿ ਵੇ ਤੂੰ ਜਿਉਂਦੇ ਜੀ ਤਾਂ ਮੇਰੀ ਕਦਰ ਨਾ ਕੀਤੀ, ਜਿਉਂਦੇ ਜੀ ਤਾਂ ਤੂੰ ਮੈਨੂੰ ਪਿਆਰ ਨਾ ਕੀਤਾ, ਜਿਉਂਦੇ ਜੀ ਤਾਂ ਮੇਰੀਆਂ ਭਾਵਨਾਵਾਂ ਨੂੰ ਸਮਝਿਆ ਨਾ, ਹੁਣ ਤੇਰੇ ਰੋਣ ਦਾ ਕੀ ਫਾਇਦਾ, ਹੁਣ ਤੇਰੇ ਦੁਖੀ ਹੋਣ ਦਾ ਕੀ ਫਾਇਦਾ। ਫਿਰ ਮਨ ਉਦਾਸ ਹੋ ਜਾਂਦਾ। ਕਈ ਵਾਰਾਂ ਕੀ ਹੁੰਦਾ, ਕਈ ਲੋਕ ਆਪਣਿਆਂ ਦੀ ਬੜੀ ਕਦਰ ਕਰਦੇ ਨੇ, ਬੜੀ ਇੱਜ਼ਤ ਵੀ ਕਰਦੇ ਨੇ, ਬੜਾ ਮਾਣ ਵੀ ਕਰਦੇ ਨੇ, ਸਭ ਕੁਛ ਕਰਦੇ ਨੇ, ਪਰ ਜਦੋਂ ਉਹਨਾਂ ਤੋਂ ਦੂਰ ਚਲ ਜਾਂਦੇ ਨੇ, ਫਿਰ ਉਹ ਬਹੁਤ ਟੁੱਟ ਜਾਂਦੇ ਨੇ। ਫਿਰ ਉਹ ਹਰ ਰੋਜ਼ ਮਰਦੇ ਨੇ। ਹਰ ਰੋਜ਼ ਮਰਨਾ ਉਹਨਾਂ ਲਈ ਬਹੁਤ ਔਖਾ ਹੁੰਦਾ ਆ, ਕਿਉਂਕਿ ਜ਼ਿੰਦਗੀ 'ਚ ਜਿਹੜਾ ਤਾਂ ਮਰ ਗਿਆ, ਉਹਨੇ ਤੇ ਵਾਪਸ ਨਹੀਂ ਆਉਣਾ, ਉਹਦੀ ਤੇ ਮੁੱਕ ਗਈ ਗੱਲ। ਲੇਕਿਨ ਜਿਹੜਾ ਉਹਨੂੰ ਛੱਡ ਕੇ ਚਲ ਗਿਆ, ਜਿਹੜਾ ਉਹਦੇ ਵਿਛੋੜੇ ਵਿੱਚ ਆ, ਉਹ ਹਰ ਰੋਜ਼ ਮਰਦਾ, ਉਹ ਹਰ ਰੋਜ਼ ਦੁਖੀ ਹੁੰਦਾ। ਤਾਂ ਇੰਜ ਕਰਕੇ ਉਹਦੀ ਜ਼ਿੰਦਗੀ ਹਰ ਦਿਨ, ਹਰ ਪਲ ਕੰਡਿਆਂ ਦੀ ਸੇਜ 'ਤੇ ਗੁਜ਼ਰਦੀ ਆ। ਵੇਖਣ ਵਾਲੇ ਨੂੰ ਤਾਂ ਲੱਗਦਾ ਕਿ ਮਨੁੱਖ ਬੜਾ ਚੰਗਾ ਹੋਊਗਾ, ਬੜਾ ਖੁਸ਼ ਆ, ਰੱਬ ਨੇ ਘਰ ਬਾਰ ਸਭ ਬੜਾ ਕੁਝ ਦਿੱਤਾ, ਲੇਕਿਨ ਉਹ ਮਨੁੱਖ ਹੀ ਜਾਣਦਾ ਕਿ ਉਹਦੇ ਅੰਦਰ ਦੇ ਵਲਵਲੇ, ਉਹਦੇ ਅੰਦਰ ਦੇ ਭਾਵਨਾਵਾਂ, ਕਿ ਉਹ ਕਿਵੇਂ ਮੱਚਦਾ। ਫਿਰ ਅਖੀਰ ਇਹ ਸੋਚ ਕੇ, ਚੱਲ ਕੋਈ ਨਹੀਂ, ਜਿੱਦਣ ਮੈਂ ਤੇਰੇ ਕੋਲ ਆਵਾਂਗਾ ਜਾਂ ਤੇਰੇ ਕੋਲ ਆਵਾਂਗੀ, ਉਦਣ ਮੈਂ ਤੈਨੂੰ ਪੁੱਛਾਂਗੀ ਜਾਂ ਪੁੱਛਾਂਗਾ, ਤੂੰ ਮੈਨੂੰ ਛੱਡ ਕੇ ਕਿਉਂ ਚਲ ਗਿਆ। ਕਹਿਣ ਤੋਂ ਭਾਵ ਕਿ ਜਿਹੜੇ ਰਿਸ਼ਤੇ ਹੁੰਦੇ ਨਾ, ਇਹ ਬੜੇ ਕੀਮਤੀ ਹੁੰਦੇ ਨੇ, ਸਾਨੂੰ ਇਹਨਾਂ ਦੀ ਕਦਰ ਕਰਨੀ ਚਾਹੀਦੀ ਹੈ, ਉਹ ਵੀ ਜਿਉਂਦੇ ਜੀ। ਜਿੰਨਾ ਹੋ ਸਕੇ, ਜਿੰਨਾ ਕੁ ਅਸੀਂ ਮਰਿਆਦਾ 'ਚ ਰਹਿ ਕੇ ਕਰੀਏ, ਤੇ ਬਹੁਤ ਸਾਰੇ ਭੈਣ ਭਰਾ ਕਰਦੇ ਵੀ ਨੇ, ਤੇ ਜਿਹੜੇ ਉਹ ਕਰਦੇ ਨੇ, ਫਿਰ ਜ਼ਿੰਦਗੀ ਬੜੀ ਮਜ਼ੇ ਵਾਲੀ ਤੇ ਬੜੀ ਸੌਖੀ ਗੁਜ਼ਰ ਜਾਂਦੀ। ਇਹ ਸੱਚ ਆ ਕਿ ਸਾਰਿਆਂ ਨੇ ਜਾਣਾ ਧਰਤੀ ਤੋਂ, ਕਿਸੇ ਨੇ ਪਹਿਲਾਂ ਚੱਲ ਜਾਣਾ, ਕਿਸੇ ਨੇ ਬਾਅਦ ਚੱਲ ਜਾਣਾ, ਲੇਕਿਨ ਜੇ ਅਸੀਂ ਜ਼ਿੰਦਗੀ ਵਧੀਆ ਹੰਢਾ ਕੇ ਜਾਂਦੇ ਹਾਂ ਤਾਂ ਸਾਨੂੰ ਬਹੁਤ ਹੀ ਚੰਗਾ ਲੱਗਦਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।